ਹੋਰ ਪਾਸੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਦੇ। ਬਾਕੀ ਬਾਈ ਅੱਜ ਬੂਟੇ ਲਾਉਣ ਲੱਗੇ ਆ ਤੇ ਸਾਡੀ ਟੀਮ ਪਹੁੰਚ ਗਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਅਮਨੇ।
ਬਾਈ ਨੇ ਬਾਈ ਬਰਮਾ ਲੈਣਾ, ਮੈਂ ਕਿਹਾ ਆਪਣਾ ਚਲਾ ਕੇ ਦੇਖ ਲੈ ਜ਼ੋਰ ਕਿਲੇ ਚੱਲਦਾ ਏ।
ਜ਼ੋਰ ਨਾਲ ਨਹੀਂ ਚੱਲਦਾ, ਇਹ ਦਿਮਾਗ ਵਾਲਾ ਕੰਮ ਆ।
ਅਮਨ ਨੂੰ। ਹਾਂ ਹਾਂ
ਜੱਗੇ ਨੇ ਜ਼ੋਰ ਮਾਰ ਲਿਆ ਪਹਿਲਾਂ, ਮੈਂ ਵੀ ਜ਼ੋਰ ਮਾਰ ਲਿਆ, ਬਰਮੇ ਫਸਾ ਲਏ ਅਸੀਂ ਤਿੰਨ ਚਾਰ, ਬਾਅਦ ਚੋਂ ਬਰਮਾ ਚੇਂਜ ਕਰ ਲਿਆ।
ਹਾਂ
ਉਹਦੇ ਬਾਅਦ ਇਹੋ ਜਿਹਾ ਹੱਥ ਲੱਗਿਆ, ਤੈਨੂੰ ਤਜਰਬਾ ਦੱਸਣਾ, ਤੈਂ ਕਹਿਣਾ ਇਹ ਤਾਂ ਕੁਝ ਵੀ ਨਹੀਂ ਹੈਗਾ।
ਹਾਂ ਹਾਂ
ਬਸ ਦੋ ਬੰਦੇ ਜ਼ਰੂਰ ਚਾਹੀਦੇ ਆ।
ਹਾਂ
ਅਸੀਂ ਹੁਣ ਤਿੰਨ ਤਿੰਨ ਟੋਏ ਕੱਢਦੇ ਦੋਹੇ ਜਣੇ, ਅਸੀਂ ਘੰਟੇ 2 ਘੰਟੇ 'ਚ ਨਾ 300 ਬੂਟਾ ਘੱਟੋ ਘੱਟ ਕੱਢਤਾ ਉਦੋਂ ਟੋਆ।
ਬੰਦੇ ਚਾਹੀਦੇ ਆ ਵਧੀਆ।
ਬੰਦੇ ਦੋ ਚਾਹੀਦੇ ਬਦਲ ਬਦਲ ਕੇ, ਦੋ ਟੋਏ ਕੱਢੇ ਦੂਆ ਬੰਦਾ, ਦੋ ਟੋਏ ਕੱਢੇ, ਚੱਲ ਪੰਜ ਵੀ ਹੱਦ।
ਪੰਜ ਟੋਏ ਵੀ ਕੱਢ ਦੇ ਬੰਦਾ।
ਬਾਕੀ ਤੈਨੂੰ ਦਿਖਾ ਦਿੰਨੇ ਤਜਰਬਾ।
ਠੀਕ ਆ।
ਆ ਦੇਖ, ਤਿਆਰ ਹੋ ਗਏ ਡਾਕਟਰਾਂ ਵਾਂਗੇ ਦਸਤਾਨੇ ਪਾ ਲਏ ਭਾਈ।
ਹਾਂ ਹਾਂ, ਇਹ ਕੰਮ ਆਪਾਂ ਕਰਨਾ ਪੈਣਾ।
ਇਹ ਵੀ ਪਾਉਣੇ ਪੈਂਦੇ ਆ।
ਆ ਦੇਖ,
ਆਦੇ ਹੱਥ ਪਾੜਦਾ ਹੱਟਣ ਆ, ਪੈਪ ਆ ਨਾ ਚੜਿਆ ਪਿਆ।
ਬਰਮਾ ਬੜਾ ਇਹ ਜ਼ੋਰ ਬਹੁਤ ਹੁੰਦਾ ਯਾਰ।
ਅੱਛਾ ਜੀ।
ਖਾਦੇ ਤਾਂ ਪਏ ਆ, ਦੋਏ ਪਾਸੇ ਪਾੜੇ ਪਏ ਹੱਥ।
ਬਾਈ ਓਏ ਦੂਏ ਵਾਰ ਮੈਂ ਅਗਲੇ ਕਿਹੜਾ ਲਾ।
ਲੈ ਆਮਨੇ ਫੜ ਫਿਰ ਫੋਨ ਫੇ ਮਾੜਾ ਜਿਹਾ ਫਿਰ ਕਰੀਏ ਲੋਟ।
ਨਹੀਂ ਹੋ ਉਹਦੇ ਨਾਲ ਵੀ ਜਾਂਦੇ, ਇਹੀ ਗੱਲ ਹੀ ਹੋ ਉਹਦੇ ਨਾਲ ਵੀ ਜਾਂਦੇ ਦੂਏ ਬਰਮਿਆਂ ਨਾਲ।
ਜੱਗੇ ਮਾਰੀ ਆਹ ਨਾ ਹੈਂਡਲ ਨਹੀਂ, ਉਹ ਲਿਆ ਡੰਡਾ।
ਹੈਂਡਲ ਜਾ
ਨਿਸ਼ਾਨੀ ਵੀ ਲਾ ਲਈਏ ਭਾਈ।
ਪ੍ਰਧਾਨ ਦੇਤਾ ਟੋਆ ਕਿਹੋ ਜਿਹਾ।
ਹਾਂ, ਟੋਆ ਵਧੀਆ।
ਟੋਆ ਬਹੁਤ ਚੌੜਾ।
ਟੋਆ ਮੈਂ ਉਹਨੂੰ ਦਿਖਾਇਆ ਤਾਂ ਬਾਊ ਆਇਆ ਤਾਂ ਹੁਣ
ਟੋਆ ਤਾਂ ਦੇ ਲਾ
ਅਸਲ 'ਚ
ਖੂ
ਬੂਟੇ ਦਿਖਾਏ ਤੇ ਉਹਨੂੰ ਮੈਂ, ਉਹ ਕਹਿੰਦਾ ਟੋਆ ਇੱਕ ਨੰਬਰ ਆ, ਕਹਿੰਦਾ ਮੈਂ ਵੀ ਇਹਦੇ ਨਾਲ ਕਢਵਾ ਕੇ ਲਾਈ, ਕਹਿੰਦਾ ਮੇਤੇ 10 ਰੁਪਏ ਬੂਟਾ ਲੈ ਕੇ ਗਿਆ ਬੰਦਾ।
ਹਾਂ
ਆ ਡੰਡਾ ਛੋਟਾ ਨਹੀਂ ਮਿਲਿਆ ਸਾਨੂੰ,
ਨਹੀਂ, ਆਹ ਹਲਕਾ ਡੰਡਾ।
ਉਹ ਹਲਕਾ ਹੈ ਜਮਾਂ ਹੀ।
ਹੂੰ।
ਉਦਾਂ ਹੀ ਭਾਰੀ ਲੱਗਦਾ ਦੇਖਣ ਨੂੰ, ਦੇਖਣ ਨੂੰ ਭਾਰਾ ਲੱਗਦਾ।
ਪਰ
ਲੈ ਪ੍ਰਧਾਨ ਦੇਖੀ ਹੁਣ।
ਆ ਮੈਂ ਨਿਸ਼ਾਨੀ ਤਾਂ ਰੱਖ ਡੋਲ ਦੇ ਕੁਛ ਨਾਲ।
ਨਹੀਂ ਆਪਾਂ ਬਾਹਰ ਰੱਖਣਾ ਇਹ ਬੂਟਾ ਉਹ ਤੇ ਪਹੀ ਤੇ
ਬਸ ਨੇੜੇ ਕਰੂਗਾ, ਸਟਾਰਟ ਕਰ।
ਨਹੀਂ, ਆਹਾ ਮਹਾ ਆਹਾ।
ਆ ਰੱਸੀ ਲਾਈ ਵੀ ਆ, ਬਸ ਇਹਦੇ ਇੱਥੇ ਇਹਨੂੰ ਲਾ ਦਿੰਨੇ ਆ ਇੱਕ ਜਗ੍ਹਾ।
ਬਸ
ਮਾੜਾ ਮੋਟਾ ਤਾਂ ਉਨੀ ਨਿੱਕੇ ਦਾ ਪੈਂਦਾ ਫਰਕ, ਇਹ ਕਿਹੜਾ ਸਿੱਧਾ ਇੱਕ ਜਗ੍ਹਾ ਹੀ ਜਾਣਾ, ਮਾੜਾ ਮੋਟਾ ਉੱਧਰ ਉੱਧਰ ਹੋ ਜਾਂਦਾ।
ਹੂੰ। ਆਹੋ ਹੈ ਵੀ, ਚੱਲ ਗੇਠਾਂ ਆਲੇ ਦੁਆਲੇ ਨੂੰ ਆ।
ਆਹ ਦੇਖ ਪਹਿਲਾਂ ਅੱਧਾ ਲੈ ਕਰ ਲਿਆ ਉਰੇ।
ਠੀਕ ਆ ਸਰ।
ਇਹ ਆਏ ਨਹੀਂ ਹੈਗਾ ਜੇ ਉਰੀ ਤੇ ਖਿੱਚ ਕੇ ਮਾਰਤਾ ਤਾਂ ਮਿੱਤ ਹੁੰਦਾ, ਮੋਢਾ ਹਿਲਾਉਂਦਾ ਇਹ ਸਾਲਾ। ਦੇਖ ਇਹਨੂੰ ਇੱਧਰ ਦਾ ਹੀ ਫੜਨਾ, ਠੀਕ ਆ?
ਠੀਕ ਆ।
ਇਹ ਕਹਿੰਦਾ ਸਲਾਂਸਰ ਵੀ ਆ ਉਰੇ, ਇਹਦੇ ਹੀ ਵੱਜਣਾ ਭਾ ਬਹੁਤ ਅੱਛੀ ਮਾਰਦਾ
ਕੱਟਤੀ ਮੇਰੇ ਗਾਲੀ।
ਸਰਾਹ ਕੱਢਦਾ ਇਹਨੂੰ। ਇਹਨੂੰ ਨਾ ਦੱਬਣਾ ਨਹੀਂ ਹੈਗਾ, ਇਹਨੂੰ ਆਪਣੇ ਆਪ ਜਾਣ ਦੇ।
ਰੋਕਣਾ ਇਹ।
ਹਾਂ, ਮਿਣਤੀ ਵੀ ਹੁੰਦੀ ਹੈ। ਬਹੁਤ ਡੂੰਘਾ ਯਾਰ, 2 ਫੁੱਟ ਤੇ ਉੱਪਰ ਹੈ।
ਜ਼ੋਰ ਨਹੀਂ ਲਾਉਣਾ ਜਮਾਂ ਵੀ।
ਹੈਗਾ
ਜਿਹੜਾ ਹੁਣ ਇਹਨੇ ਜਾਣਾ ਇਹਨਾਂ ਨੇ ਵਿੱਚ ਨੂੰ,
ਜਿਹੜਾ ਉਹ
ਹਾਂ।
ਮੈਂ ਮਾੜਾ ਜਿਹਾ ਭਰ ਗਿਆ
ਛੋਟਾ ਵਰਮਾ ਦਾ
ਹਾਂ
ਮਿੱਟੀ ਨਾਲ, ਇਹਨੂੰ ਉੱਥੀ ਰੋਕ ਲੈਣਾ।
ਉਹਦੀ ਮਿੱਟੀ ਨਾਲ ਦੀ ਨਾਲ ਕੱਢਣੀ ਪੈਂਦੀ ਆ।
ਠੀਕ ਹੈ ਨੇ, ਮਿੱਟੀ ਜਾਂ ਬਾਹਰ ਕੱਢਤੀ
ਇਹ ਸਾਲਾ ਪੂਰਾ ਪਾਏ ਤੇ ਬਾਅਦ ਚ ਕੱਢ ਲਾ।
ਹਾਂ ਹਾਂ, ਇਹ ਕੱਢ ਹੋ ਜਾਂਦੀ ਹੈ।
ਬਸ ਫੇਰ ਥੱਲੇ
ਇਹ ਚੌੜਾ ਹੈ, ਇਹ ਮਿੱਟੀ ਨਿਕਲੀ ਜਾਂਦੀ ਹੈ।
ਜੇ ਕਿਤੇ ਜੇ ਰਿਵਰਸ ਗੇਅਰ ਹੋਵੇ ਨਜ਼ਾਰਾ ਨਾ
ਹਾਂ, ਜੇ ਰਿਵਰਸ ਹੋਵੇ ਹੋਰ ਵਧੀਆ, ਉਹ ਫੇਰ ਫਸੇ ਹੀ ਨਾ।
ਮਾਰਨੀ ਫਸੇ ਹੀ ਨਾ ਫਿਰ।
ਹਾਂ,
ਪ੍ਰਧਾਨ ਇੱਕ ਵਾਰ ਸਾਰਾ ਸਰੀਰ ਹਿਲਾਉਂਦੀ ਹੈ, ਚੱਪਣੇ ਚੁੱਪਣੇ ਬਚਾ ਕੇ ਆਪਣੀ।
ਹਾਂ ਪੱਕਾ।
ਗੰਨਾ ਲੱਗਿਆ ਵਾ ਬਾਈ, ਗੰਨੇ ਤੇ 12ਵਾਂ ਲਾਏ ਆ, ਟੋਏ ਵੱਜ ਗਏ ਬੂਟੇ। ਚੱਲ ਹਾਂ ਠੀਕ ਆ ਬਾਈ।
ਹੁਣ ਮੇਰੀ ਗੱਲ,
ਹਾਂਜੀ।
ਐ ਤਾਂ ਐਡੀ ਬੜੀ ਗੱਲ ਕੋਈ ਨਹੀਂ ਹੈ।
ਗੱਲ ਕੋਈ ਨਹੀਂ, ਤੇਰੇ ਹੱਥ ਲੱਗ ਇੱਕ ਤਾਂ ਰੇਸ ਆਪਣੀ ਚੋਂ ਵੱਧ ਦੇ ਲਾ ਘੱਟ ਦੇ ਲਾ, ਉਹ ਆਪਣੇ ਹੱਥ 'ਚ ਇੱਕ ਵਾਰੀ ਟਿਕ ਜਾਣਾ ਤੇਰਾ, ਠੀਕ ਆ।
ਬਸ
ਚੱਲ ਇੱਕ ਮੌਜ ਹੈ, ਜੇ ਫਸਦਾ ਦੇਖਿਆ ਬਾਈ ਰੇਸ ਘੱਟ ਕਰਦੇ ਬਸ,
ਕਿੰਨੇ ਕੁ ਬੂਟੇ
400 ਫੁੱਟ।
ਛੁੱਟ ਵੀ ਗਿਆ, ਹੌਲੀ ਹੋ ਜਾਂਦਾ।
ਤੁਹਾਨੂੰ ਦੱਸਦਾ ਮੈਂ, ਆਏ ਛੱਡਤਾ ਨਾ ਥੱਲੇ, ਇਹਨੇ ਇੱਕ ਵਾਰੀ ਮਿੱਟੀ ਭਰ ਜਾਣੀ।
ਹੂੰ ਹੂੰ
ਪਹਿਲਾਂ ਤਾਂ ਦੱਸਦਾ ਇੱਕ ਵਾਰੀ,
ਪਤਾ ਨੂੰ ਚਲਾ ਕੇ ਦੇਖਣ ਦੇ ਹੁਣ।
ਹੂੰ
ਇੰਨਾ ਚਲੇ ਗਿਆ, ਇੰਨਾ ਤੇ ਇਹਨੇ ਆਪਣੇ ਆਪ ਚਲੇ ਜਾਣਾ, ਕੋਈ ਰੋਕਣ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਹੂੰ ਠੀਕ ਹੈ ਜੀ,
ਜਾਂ ਉਰੇ ਚਲੇ ਗਿਆ, ਉਹਦੇ ਬਾਅਦ ਇਹਨੂੰ ਉਰੀ ਖੜਾ ਲੈਣਾ ਉੱਥੇ, ਜਿੰਨਾ ਵਿੱਚ ਗਿਆ ਪਿਆ ਹੋਊਗਾ,
ਠੀਕ ਹੈ।
ਫੇ ਆਪੇ ਮਿੱਟੀ ਕੱਢੀ ਜਾਂਦਾ।
ਉਹਨੇ ਮਿੱਟੀ ਬਾਹਰ ਕੱਢ ਦੇਣੀ। ਕੱਢਤੀ ਮਿੱਟੀ, ਉਹਨੂੰ ਫੇਰ ਥੱਲੇ ਜਾਣ ਦੇ, ਫੇਰ ਉਹਨੂੰ ਉੱਥੇ ਹੀ ਰੋਕ ਲਾ, ਉੱਥੇ ਹੀ ਰੋਕਣਾ, ਐ ਨਹੀਂ ਹੈਗਾ ਵੀ ਬਾਹਰ ਕੱਢਣਾ। ਕਈ ਇਹ ਜੱਗਾ ਵੀ ਆਇਓ ਬਾਹਰ ਜ਼ੋਰ ਮਾਰ ਲੈਂਦਾ, ਪਿੱਠ ਹਿਲਾਉਂਦਾ ਸਾਲਾ, ਵਜਨ ਬਹੁਤ ਆ ਦੋ।
ਹੂੰ ਹੂੰ ਵਜਨ ਇਹਨਾਂ ਤੈਨੂੰ ਹੀਰੇ 'ਤੇ ਝਟਕੇ ਨਹੀਂ ਲੱਗਦੇ ਹੋਣੇ ਜਿੰਨੇ ਝਟਕੇ ਮਾਰਦਾ।
ਉਹ ਨਹੀਂ
ਬਾਈ
ਸਹੀ ਗੱਲ ਆ।
ਵਿੱਚ
ਪ੍ਰਧਾਨ ਜੀ, ਮਸ਼ੀਨੀ ਕੰਮ ਲੈਣਾ ਥੋੜਾ ਜਿਹਾ ਧੱਕਾ ਤਾਂ ਸਹਿਣਾ ਹੀ ਪੈਣਾ ਹੈ।
ਹੂੰ ਹਾਂ
ਧੱਕਾ ਨਹੀਂ ਆ, ਸਵਾਦ ਹੀ ਬਹੁਤ ਆ, ਜੇ ਚਲਾਉਣ ਲੱਗ ਗਿਆ ਤਾਂ ਇਹ ਕਹਿਣਾ ਨਜ਼ਾਰਾ ਹੀ ਬਹੁਤ ਆ।
ਹਾਂ,
ਹੂੰ
ਇੱਕ ਦਿਨ ਚ ਕੱਢ ਦੇਣੇ ਤੇ 5 ਘੰਟੇ 6 ਚ ਕੱਢ ਦੇਣੇ ਤੇ 400 ਟੋਆ।
ਹਾਂ ਆਹ ਦੇਖ, ਇਹਨੂੰ ਉੱਥੇ ਆਏ ਰੋਕ ਲੈਣਾ ਬਸ ਉੱਥੇ,
ਸਿਟੀ ਉਹ ਬਾਗੀ ਵਿੱਚ
ਹੂੰ
ਆਏ ਨਹੀਂ ਹੈਗਾ ਵੀ ਚੱਕਣਾ ਜਾਂ ਕੁਛ ਕਰਨਾ।
ਠੀਕ ਹੈ ਜੀ।
ਰੋਕ ਲਿਆ, ਇਹਨੇ ਮਿੱਟੀ ਕੱਢਤੀ ਬਾਹਰ, ਉਹਨੂੰ ਫੇਰ ਥੱਲੇ ਜਾਣ ਦੇ, ਉਹਨੂੰ ਫੇਰ ਉੱਥੇ ਰੋਕ ਲਾ, ਇਹਨੇ ਫੇਰ ਸਾਰੀ ਮਿੱਟੀ ਬਾਹਰ ਕੱਢ ਦੇਣੀ। ਇੰਨਾ ਕੰਮ ਆ।
ਜਾਂ ਨਿਸ਼ਾਨੀ ਲਾਈ ਹੈ।
ਹਾਂ, ਸਿਸਟਮ ਵਧੀਆ ਆ ਕੇ।
ਨਿਸ਼ਾਨੀ ਲਾ ਤੂੰ, ਬਾਕੀ ਆ ਜਾ ਪ੍ਰਧਾਨ ਨੂੰ ਰੇਨ ਥੱਲੇ ਨੂੰ ਮਾਰ ਤੈਨੂੰ।
ਵੇ ਨਹੀਂ,
ਮੈਂ ਤਾਂ ਬੰਦਾ ਨਾ ਦੂਜਾ ਲੈ ਕੇ ਆਉਣਾ ਗਲੀਆਂ ਕੱਢਣ ਵਾਲਾ, ਉਹ ਹੋਰ ਆ ਮੇਰੇ ਕੋਲ ਬਿੱਲੂ ਆ।
ਕੋਈ ਗੱਲ ਨਹੀਂ।
ਹੂੰ
ਜਿਹੜਾ ਮਰਜੀ ਆ, ਉਹਨੂੰ ਸਿੱਖਣਾ ਉਹਨੂੰ ਵੀ ਪੈਣਾ ਹੀ ਆ।
ਹਾਂ, ਪੂਰੇ ਲੈ ਆਈ ਜੋ,
ਨਾ ਮੈਂ ਲਿਆਉਣਾ ਉਹਦੀ ਤੁਹਾਡੇ ਕੋਲੇ।
ਪੂਰੀ ਚੱਕ ਲਿਆ ਤੇ ਉਹ
ਅੱਜ ਉਹ ਚਲੇ ਗਏ ਆ। ਅਸਾਂ ਵੀ 25 ਛੱਡੇ
ਵਿੱਚ ਆ ਗਈ।
ਵੜ ਦੇਣੀ ਨੇ।
ਕੋਈ ਗੱਲ ਨਹੀਂ, ਇਹ ਤਾਂ ਫੇਰ ਪੈ
ਨਹੀਂ, ਮੈਂ ਕਿਹਾ ਚੱਲ ਦੱਬੀ ਜਾਊਗੀ।
ਪਹਿਲਾਂ ਸਟਾਰਟ ਵੀ ਆਪੇ ਕਰ ਹੁਣ ਬਾਈ।
ਮਾਰ ਮਾਰ, ਅੱਧਾ ਖਿੱਚ ਲੈ ਪਹਿਲਾਂ ਇਹਨੂੰ। ਮਾਰ ਖਿੱਚ ਖਿੱਚ, ਹੋਰ ਹੋਰ ਖਿੱਚ ਹੋਣਾ ਪਹਿਲਾਂ, ਹੋਰ ਖਿੱਚ ਖਿੱਚ, ਆਇਓ ਬਸ ਆਰਾਮ ਕੇ ਖਿੱਚ ਲਾ ਦੇ ਬਾਊ ਜੇ ਟਾਈਟ ਹੋ ਹੁਣ ਮਾਰ ਦੇ, ਖਿੱਚ ਦੇ, ਇੱਕ ਝੂਟਾ ਲਾ ਦੇ
ਚੱਲ ਉਹ ਮਾਰ ਦੇ ਖਿਆਲ ਸਲਫ, ਜਾਨ ਘੱਟ ਹੈ।
ਉੱਥੀ ਤੇ ਅੱਧੇ ਚ ਲਾ ਦੇ। ਲੈ ਉਹ ਰੇਸ ਛੱਡ ਦੇ ਇਹਨੂੰ, ਇਹਨੇ ਉੱਥੇ ਹੀ ਖੜ ਜਾਣਾ। ਠੀਕ ਆ।
ਪਹਿਲਾਂ ਸਟੈਪ ਕਲੀਅਰ ਕਰ ਲਾ।
ਦੱਬਣਾ ਨਹੀਂ ਹੈਗਾ, ਉੱਥੇ ਹੀ ਰੋਕ ਲਈ ਬਸ, ਪੈਰਾਂ ਪਰ ਨਹੀਂ ਵੱਜਦਾ, ਕੁਝ ਨਹੀਂ ਹੁੰਦਾ।
ਚੱਲ ਦੇ ਦੇ ਰੇਸ ਬੜੀ।
ਦੇ ਰੇ ਦੇ ਦੇ, ਘੱਟ ਵੀ ਨਹੀਂ ਰੱਖਣੀ ਰੇਸ। ਚੱਲ ਚੱਲ
ਖੜਾ ਲਾ ਮੜਾ ਜਿਹਾ।
ਦੇ ਦੇ ਰੇਸ ਦੇ ਦੇ।
ਰੇਸ ਨਾ ਘਟਾ, ਰੇਸ ਦੇ ਕੇ ਰੱਖ।
ਔਰ
ਉਹ ਰੋੜਾ ਹੈ ਵਿੱਚ,
ਇਹ ਜੋ ਰੋੜਾ ਆ ਗਿਆ,
ਪਹਿਲੇ ਚ ਰੋੜਾ।
ਰੋੜਾ ਆ ਗਿਆ ਜੀ।
ਰੋੜਾ ਕਿੱਥੇ ਆ ਗਿਆ? ਤਾਂ ਰੋਕ ਲਿਆ ਯਾਰ,
ਉੱਥੇ ਰੋਕ ਲਿਆ ਪ੍ਰਧਾਨ
ਨਹੀਂ
ਰੋਕ ਲਿਆ ਯਾਰ, ਰੋੜੇ ਦਾ ਕੋਈ ਚੱਕਰ ਨਹੀਂ।
ਰੋੜੇ ਦਾ ਕੋਈ
ਲੈ
ਹਾਂ
ਉਹ ਰੋੜਾ ਹੈਗੇ ਆ ਇਹਦੇ ਵਿੱਚ,
ਰੁਕ ਜਾ ਯਾਰ, ਉਹ ਰੁਕ ਜਾ
ਉਹ
ਹੈਗੇ ਸਾਈਡ।
ਬਾਈ, ਚੱਲ ਆ ਫੜੀ
ਲੈ ਦੁਬਾਰਾ ਚਲਾ ਯਾਰ, ਇਹ ਰੋੜਾ ਕੱਢੂਗਾ ਦੇਖ ਲਈ ਲੱਗਦਾ।
ਸੱਪ ਕੱਢੂ ਕੋਈ।
ਉਹ ਖਜ਼ਾਨਾ ਖਜ਼ੂਨਾ ਤਾਂ ਨਹੀਂ ਕੋਈ।
ਉਹ ਪ੍ਰਧਾਨ ਨਹੀਂ ਯਾਰ, ਇਹ ਰੋਕ ਲਿਆ ਨਾ ਬਰਮਾ, ਫੇਰ ਗੇੜੇ ਘਟ ਜਾਂਦੇ, ਇੱਕ ਵਾਰ ਜ਼ੋਰ ਕੇ ਚੱਲਦਾ ਏ ਉਹ।
ਹਾਂ ਫੇਰ ਮਿੱਟੀ ਵੀ ਕੱਢਣੀ ਆ ਉਹਨੇ, ਰੋਕਣਾ ਨਹੀਂ ਹੈਗਾ,
ਹਾਂ ਹਾਂ, ਰੋਕਣਾ ਨਹੀਂ ਹੈਗਾ ਤਾਂ ਉੱਥੇ ਚੱਲਦਾ ਰੱਖਣਾ ਤਾਂ ਉੱਥੇ।
ਕਿਤੇ ਪ੍ਰਧਾਨ ਲੱਤਾਂ ਨਾਲੇ ਕੱਢੀ ਜਾਵੇ।
ਚੱਲਦਾ ਰੱਖਣਾ।
ਲੈ ਰੋੜਾ ਨਿਕਲਿਆ ਹੀ ਨਹੀਂ ਹੈਗਾ
ਜਾ
ਬਾਈ, ਰੋਕ
ਇੰਨਾ ਦੇਖ ਵਿੱਚ ਚਲੇ ਗਿਆ, ਇਹਨੂੰ ਆਪਣੇ ਆਪ ਜਾਣ ਦੇ, ਠੀਕ ਆ। ਉਹਤੇ ਬਾਅਦ ਉਹ ਸੁੱਚ ਔਨ ਕਰ ਲੈ।
ਰੇਸ ਰੱਖ ਬਸ ਜਾਂ ਮੈਂ ਕਰਾਂ।
ਹਾਂ
ਹੁਣ
ਆਉਣੀ
ਜੱਗੇ ਅੱਧ ਮਾ ਲੈ ਜੇ ਕਰ, ਅੱਧ ਮਾ ਇੱਥੇ ਮਾਰ ਲਿਆ ਹੁਣ।
ਸਲਫ ਚਾਹੀਦੀ ਦੀ
ਹਾਂ
ਦੇ ਦੇ ਰੇਸ।
ਚੱਲ ਰੇ ਦੇ ਕੇ ਰੱਖ ਦੇ ਰੇਸ, ਉੱਪਰ ਚੱਕ ਲੈ ਇਹਨੂੰ, ਚਾਹੇ ਇਹਨੂੰ ਪੈੜਾ ਅੱਧ ਬਾਅਦ ਉੱਪਰ ਰੱਖ ਲੈ।
ਉਹ ਸਾਈਡ ਹੋ ਜਾ,
ਇਹਦੇ ਵਿੱਚ ਹੈਗਾ ਕੁਛ।
ਹੈਗਾ ਕੁਛ।
ਚੱਲ ਉੱਪਰ ਚੱਕ ਕੇ ਦੇ ਮੜਾ ਰੇਸ।
ਉੱਪਰ ਚੱਕੀ, ਉੱਪਰ ਮਿੱਟੀ ਕੱਢ ਪੈਣਾ ਇਹਦੀ, ਮਿੱਟੀ ਕੱਢ।
ਚੱਲ ਹੁਣ ਲੈ, ਉਹ ਪ੍ਰਧਾਨ ਉਹੀ ਹੈ, ਜਾਂ ਖੜਾ ਕੇ ਰੇਸ ਦੰਦੇ ਫਸ ਜਾਂਦੀ ਫਿਰ।
ਮਿੱਟੀ ਫਸ ਗਈ ਸੀ।
ਪ੍ਰਧਾਨ ਜਾਂ ਖੜਾ ਲੈਂਦੇ ਨਾ, ਫਿਰ ਫਸ ਜਾਂਦਾ ਇਹ ਕਿਲਾ ਤਾਂ।
ਆ ਜਾ ਉਰੇ।
ਨਿਕਲਿਆ ਕੁਛ?
ਉਹ ਹੈਗਾ ਦਾ ਕੁਛ ਹੈਗਾ ਨਾ।
ਲੈ ਮਿੱਟੀ ਫਸ ਗਈ ਤੀ।
ਉਹ ਮਿੱਟੀ ਫਸ ਗਈ ਸੀ, ਮਿੱਟੀ ਫਸ ਗਈ ਸੀ।
ਨਹੀਂ ਜੱਗੇ
ਆ ਮਿਲ ਲਿਆ।
ਓਏ
ਆ ਠੀਕ ਆ, ਹਾਂ
ਹਾਂ ਚੱਲ ਮੈਂ ਚੱਕ ਕੇ ਰੱਖਣਾ ਆਪਣਾ ਵਜਨ ਦੇ ਕੇ ਬਸ।
ਮੈਨੇ ਨੂੰ ਕਿਹਾ ਏ?
ਰੇ ਦੇ ਰੇ ਦੇ ਚੱਕ ਕੇ ਰੱਖ।
ਉਹ ਰੇਸ ਤਾਂ ਦੇ ਦੇ।
ਬਸ ਆਹੀ ਆ ਬਸ। ਚੱਕ ਕੇ ਰੱਖ, ਚੱਕ ਕੇ ਰੱਖ, ਚੱਕ ਉੱਪਰ, ਬਸ ਚੱਕ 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 ਉੱਪਰ।
ਰੇਸ ਦੇ ਦੇ, ਚੱਕ ਲਾ, ਚੱਕ ਲਾ, ਉੱਪਰ ਚੱਕ ਲਾ, ਉੱਪਰ।
ਉਹ ਚੜ
ਰੇਸ ਘਟਾ ਦੇ, ਰੇਸ ਘਟਾ ਦੇ।
ਬਸ ਚੱਕ ਲੈ। ਹਾਂ ਬਸ ਇਹਨੂੰ ਹੋਲਡ ਰੱਖਣਾ ਉੱਪਰ,
ਹਾਂ ਓਕੇ ਸਰ। ਹਾਂ
ਪ੍ਰਧਾਨ ਕੁੱਬ ਤਾਂ ਨਹੀਂ ਪਾਉਂਗਾ, ਕੁੱਬ ਤਾਂ ਨਹੀਂ ਪਾਉਂਗਾ।
ਆਏ ਨਹੀਂ ਹੈਗਾ ਵੀ ਛੱਡਣਾ ਹੈ।
ਨਹੀਂ ਨਹੀਂ,
ਰੇ ਦੇ ਨਾ, ਰੇ ਦੇ ਚੱਲ ਦੇ ਲਾ, ਦੇ ਲਾ ਰੇਸ। ਡਰ ਲੱਗਦਾ,
ਡਰ ਲੱਗਦਾ
ਡਰ ਲੱਗਦਾ।
ਚੱਕ ਕੇ ਰੱਖ, ਚੱਕ ਕੇ ਰੱਖ ਬਸ। ਇੱਥੇ ਖੜਾ ਲਾ ਇਹਨੂੰ। ਜਾਂ ਰਹਿਣਾ ਜਾਂ ਹੋ ਗਿਆ ਨਾ, ਇਹਨੇ ਆਪਣੇ ਆਪ ਜਾਣ ਦੇਣਾ।
ਆ ਚੱਕ ਲਾ, ਚੱਕ ਲਾ, ਹੁਣ ਰੇਸ ਘਟਾ ਦੇ, ਰੇਸ।
ਚੱਕ ਲਾ, ਹਾਂ ਚੱਲ ਰੇਸ ਛੱਡ ਦੇ ਕਰ ਬਸ।
ਹਾਂ ਬਾਹਰ ਚੱਚਾ ਉੱਪਰ ਚੱਕਣਾ, ਰੇਸ ਘਟਾ ਦੇ।
ਤੇ ਡਰਦਾ ਹਾਲੇ ਜੱਕਦਾ ਏ।
ਬਾ ਦੇਖ ਲੱਗ ਗਿਆ ਰੋਡ, ਆਏ ਹੱਥ ਲੱਗਣਾ ਨਹੀਂ।
ਸਿੱਖ ਗਿਆ, ਸਿੱਖ ਗਿਆ, ਬਹੁਤ ਸਿੱਖ ਗਿਆ ਤਾਂ।
ਆ ਕਿਆ ਆ ਗਿਆ? ਆ ਬਰਗਰ ਵਾਲਾ ਆ ਗਿਆ ਕੋਈ ਲਾਦਾ ਨਵਾਂ।
ਆ
ਹਾਂ
ਮਾਲ ਫਾਸਟ ਫੂਡ।
ਇਹ ਮਾਲ ਫਾਸਟ ਫੂਡ ਆ ਗਿਆ ਕੋਈ।
ਚੱਕ ਕੇ ਰੱਖ, ਚੱਕ ਕੇ ਰੱਖ ਉੱਪਰ। ਬਸ ਜਾਂ ਨਾ ਰੈਲਾ ਜਿਹਾ ਹੋ ਗਿਆ ਫੇਰ ਚੱਕਣਾ ਥੱਲੇ ਨੂੰ। ਇਹਨੂੰ ਚੱਕ ਕੇ ਰੱਖ ਇੱਥੇ। ਇਹਨੂੰ ਰੈਲਾ ਹੋ ਗਿਆ ਥੱਲੇ ਨੂੰ ਜਾਣ ਦੇਣਾ। ਬਸ ਰੈਲਾ ਹੋ ਗਿਆ, ਚੱਕ ਲਾ ਉੱਪਰ। ਬਸ ਇਹਨੂੰ ਟੈੜਾ ਕਰ ਦੇਣਾ ਜਾਂ ਟਾਈਟ ਹੁੰਦਾ ਦਿਖਦਾ ਨਾ, ਟੈੜਾ ਕਰ ਦੇਣਾ। ਖੜ ਜਾ ਇੱਕ ਮਿੰਟ।
ਓ ਚੱਲ।
ਪ੍ਰਧਾਨ, ਪਤਾ ਕਿਆ ਚੱਕਰ ਆ?
ਕਰ ਦੂੰਗਾ ਬਿੱਲੂ ਨੇ ਵੀ ਲਾਉਣੇ ਮੈਂ।
ਉਹ ਕਰ ਹੈ ਬਿੱਲੂ ਨਹੀਂ ਵੀ ਲਾਉਣੇ ਆਪੇ।
ਆਪੇ ਲਾ ਲੈਣ ਬਾਈ।
ਇੱਕ ਇੱਕ ਲਾ ਲੈਣਾ ਬਿੱਲੂ ਮੈਂ।
ਨਹੀਂ ਚਾਹੀਦਾ ਬੰਦਾ
ਇੱਕ ਲਾ ਲਈ,
ਹਾਂ
ਉਹਨੂੰ ਸਿਖਾ ਕੇ ਨਾ
ਇੱਕ ਬੰਦਾ ਚਾਹੀਦਾ।
ਹੂੰ
ਬਦਲ ਬਦਲ ਕੇ। ਹੁਣ ਅਸੀਂ ਦੋਹਾਂ ਨੇ ਦੇਖੀ, ਤੂੰ 2 ਘੰਟੇ ਚ ਮਾਰਨੇ ਟੋਏ ਕੱਢ ਕੇ ਸਾਰੇ।
2 ਘੰਟੇ ਹੀ
ਵੱਜੀ ਆ।
ਹੈ ਨਾ ਨਾ
ਥੋੜਾ ਜਿਹਾ ਪੈਂਦਾ ਜ਼ੋਰ।
ਨਾ ਨਾ, ਸੇਕ ਲੱਗਦਾ
ਸੇਕ ਲੱਗਦਾ। ਹੁਣ ਕਿਤੇ ਗਲੀ ਨਿਕਲ ਗਈ।
ਇੱਕ ਵਾਰੀ ਤੇਰਾ ਹੱਥ ਟਿਕ ਗਿਆ ਤਾਂ ਛੱਡਣਾ ਹੀ ਨਹੀਂ।
ਆ ਮੇਰੇ ਕੱਢਤੀ ਦੀ।
ਹੂੰ
ਇਹਦਾ ਲਾ ਨਿਸ਼ਾਨੀ ਮਾੜੀ ਮਾਰ ਫਿਰ। ਆ ਕਿੰਨੇ ਟੋਏ ਨਿਕਲ ਗਏ ਨਹੀਂ ਇੰਨਾ
ਬਈਏ ਨੇ ਉਦਣ ਦੋ ਟੋਏ ਕੱਢਦਾ ਤਾਂ ਅਸੀਂ 22 23 ਟੋਏ ਕੱਢ ਦਿੰਦੇ ਸੀ।
ਹੂੰ ਹੂੰ
ਬਈਏ ਦੋ ਟੋਏ ਨਿਕਲਦੇ ਤੇ ਪਰਮੇ।
ਇੰਨਾ ਫਰਕ ਆ, ਦੇਖ ਲਾ।
ਨਾ ਲਿਆਉਣਾ ਮੈਂ ਬੰਦਾ ਨੂੰ ਕਹਿਣਾ ਵੀ ਨਿਸ਼ਾਨੀਆਂ ਲਾ ਦੋ।
ਲੈ ਆ ਉਰੀ ਨੂੰ ਸਿਖਾ ਦਈਏ
ਨਜ਼ਾਰਾ ਨਜ਼ਾਰਾ ਹੀ
ਉਹ ਗਏ ਵੀ ਅੱਜ ਕਿਤੇ ਲਾਉਣ।
ਤੇ ਕੱਲ ਨੂੰ ਸਿਖਾਇਆ ਆਉਂਗੇ, ਉੱਥੇ ਸਿਖਾਇਆ ਆਉਂਗੇ ਅਮਨੇ ਆਪਾਂ ਜਾ ਕੇ
ਨਜ਼ਾਰਾ, ਪੂਰਾ ਨਜ਼ਾਰਾ
ਕਿਆ?
ਆ। ਉੱਥੇ ਲਾ ਤੀ।
ਬਾਈ ਨੂੰ
ਉਹ ਕੋਈ ਗੱਲ ਨਹੀਂ।
ਕੱਲ ਨੂੰ ਵੀ ਨਹੀਂ, ਹੁਣ ਮੈਂ ਪਰਸੋਂ ਨੂੰ ਬਣਾਉਣਾ।
ਕੱਲ ਨੂੰ। ਹਾਂ, ਕੱਲ ਨੂੰ ਤਾਂ ਵਿਆਹ ਜਾਣਾ।
ਕੱਲ ਨੂੰ ਵਿਆਹ ਜਾਣਾ।
ਆਹੋ, ਵਿਆਹ ਕਰਕੇ ਤਾਂ ਮੈਂ ਤੈਨੂੰ ਕਿਹਾ, ਮੈਂ ਕਿਹਾ ਬਾਈ ਅੱਜ ਨਾ ਛੇੜ
ਨਹੀਂ ਨਹੀਂ, ਮੈਂ ਤਾਂ ਦੇਖਣ ਆਇਆ ਤਾ ਵੀ ਸਿਸਟਮ ਕਿਆ।
ਬੰਦਾ। ਦੇਖਣ ਨੂੰ ਤਾਂ 10 ਵਾਰੀ ਦੇਖ ਲੈ, ਤੈਨੂੰ ਸਿਖਾ ਕੇ ਭੇਜਣਾ।
ਠੀਕ ਹੈ।
ਦੇਖ ਮੈਂ ਤੈਨੂੰ ਦੱਸਦਾ, ਜਾਂ ਨਾ ਚਲੇ ਗਿਆ ਇਹ ਮਾੜਾ ਟਾਇਟ ਤੈਨੂੰ ਇਹਦੇ ਪਰ ਨਾ ਐ ਘੁੰਮਦਾ ਦਿਖਿਆ ਤੈਨੂੰ, ਉਹਨੂੰ ਉੱਥੇ ਹੀ ਰੋਕ ਲਾ।
ਹੂੰ ਹਾਂ ਹਾਂ ਹਾਂ
ਉਹਨੇ ਮਿੱਟੀ ਬਾਹਰ ਕੱਢਤੀ, ਉਹਨੂੰ ਫੇਰ ਥੱਲੇ ਜਾਣ ਦੇ, ਉਹਨੂੰ ਫੇਰ ਰੋਕ ਲਾ ਜਾਂ
ਹੂੰ ਹੂੰ
ਰੇਸ ਘੱਟ ਨਾ ਕਰ, ਰੇਸ ਘੱਟ ਕਰ ਤੇ ਜਾਮ ਹੋ ਜਾਂਦਾ ਉਹ।
ਫੇਰ ਮਿੱਟੀ। ਹਾਂ,
ਰੇਸ ਦੇ ਕੇ ਰੱਖਣੀ ਐ।
ਉਹਦੇ ਵਿੱਚ ਕੁਛ ਹੈਗਾ ਤਾਂ ਖੱਡੇ 'ਚ।
ਹੈਗਾ ਤਾਂ ਰੋੜਾ ਤਾਂ ਫਿਰ ਵੀ ਦੋ ਕੱਢਤੇ ਬਾਈ ਨੇ ਟੋਏ, ਹੋਰ ਕਿੰਨੇ ਕੁ ਚਾਹੀਦੇ?
ਬਾਈ ਚਲਾਉਂਦਾ ਪਲਟੀਨੇ ਵਾਂਗਣ ਘੱਟ ਰੇਸ ਵਾ, ਇਹ ਬੋਲਟ ਵਾਂਗਣ ਦੇਣੀ ਪੈਂਦੀ ਐ।
ਪਹਿਲੀ
ਲੈ
ਬਾਈ ਗਰਮੀ ਤਾਂ ਨਹੀਂ ਆਈ?
ਵਾਰੀ ਦੋ ਕੱਢਤੇ,
ਉਹ
ਹੈਂ, ਨਹੀਂ ਨਹੀਂ,
ਪਹਿਲੀ ਵਾਰੀ ਤਾਂ ਨਹੀਂ, ਬਰਮਾ ਹੀ ਫਸਾਇਆ ਸਭ ਨੇ
ਸਾਹਮਣੇ ਬਰਮਾ ਵਸਾਇਆ ਪਹਿਲੀ ਵਾਰੀ ਪ੍ਰਧਾਨ ਨੇ ਤਾਂ ਬਾਈ ਐਨ ਇੱਕ ਨੰਬਰ
ਬਾਈ ਨੇ।
ਪ੍ਰਧਾਨ ਨੂੰ ਅੱਧਾ ਤੁਸੀਂ ਗੁਣ ਦੇ ਦਿੱਤਾ ਚਲਾਉਣ ਤੇ ਵੇਲਾ ਹੀ।
ਸਾਰੇ ਗੁਣ ਦੇ ਦਿੱਤੇ।
ਦੇਣੇ ਹੀ ਆ।
ਝੋਲਾ ਲਿਆ।
ਨਜ਼ਾਰਾ ਹੀ ਨਜ਼ਾਰਾ ਇਹਦਾ ਪੂਰਾ।
ਆ ਦੇਖੀ ਹੁਣ ਸਾਡੇ ਆਏ ਹੱਥ ਲੱਗਿਆ, ਇਹ ਤਾਂ ਮੂਲੀ ਵਾਂਗੂ ਮਾਰਦੇ ਜਾਂ ਨਾ ਜਾ ਕੇ ਉੱਧਰ ਰੱਖਣਾ, ਜਾਂ ਥੋੜਾ ਜ਼ੋਰ ਪੈਂਦਾ ਪਿੱਠ ਨੂੰ, ਉਹ ਨਹੀਂ ਕੋਈ ਚੱਕਰ ਹੈਗਾ।
ਚੌੜੇ ਬੂਟੇ ਦਾ ਹਿੱਲਣਾ ਵੀ ਜੜ ਨੇ ਉਹਨੇ।
ਉਹ ਵੀ ਲੱਗੇ ਵੇ ਆ, ਬਾਕੀ ਹੁਣ ਚਾਹ ਪਾਣੀ ਪੀ ਕੇ ਫੇਰ ਦੁਬਾਰੇ ਲੱਗੇ। ਧੁੱਪ ਪੂਰੀ ਤੇਜ਼ ਹੋਈ ਪਈ ਆ। ਰੋਕੇ ਨਾ ਕਰ। ਇੱਕ ਹੋਰ ਬੰਦਾ ਹਾਲੀ ਕੱਢਣਾ ਆਪਾਂ ਨੇ ਹੁਣ, ਚਾਰ ਪੰਜ ਟੋਏ ਕੱਢਤੇ ਨੇ। ਹਾਂ,
ਠੀਕ ਆ, ਠੀਕ ਵਧੀਆ।
ਔਖਾ ਤਾਂ ਨਹੀਂ ਕੰਮ? ਇੱਕ ਵਾਰੀ ਹੱਥ ਲੱਗ ਗਿਆ ਫੇਰ ਨਹੀਂ ਕੁਝ ਵੀ।
ਇੱਕ ਵਾਰ ਹੱਥ ਲੱਗਣੇ ਮੇਰੇ
ਮੈਂ ਕਿਹਾ ਨੇੜੇ ਰੱਖ ਥੋੜਾ ਟੋਆ। ਬਾਈ ਮਿੱਟੀ ਇੰਨੀ ਮਿੱਟੀ ਟਾਈਟ ਹੋ ਗਈ ਉਰੇ, ਉਹਦੇ ਮਿੱਟੀ ਘੁੱਟਦੀ ਆ ਹੁਣ, ਮਿੱਟੀ ਟਾਈਟ ਹੋ ਗਈ ਜਮਾਂ ਹੀ।
ਮੈਂ ਕੰਮ ਸੌਖਾ ਹੋ ਗਿਆ।
ਕੰਮ ਸੌਖਾ ਹੋ ਗਿਆ। ਤੇ ਬਾਕੀ ਬਈ ਪੰਜ ਲਾਈਨਾਂ ਰਹਿ ਗਈਆਂ ਤੇ ਬਾਅਦ
ਤੁਹਾਨੂੰ ਕਿੱਦਾਂ ਲੱਗੀ ਹੈ ਚੀਜ਼ ਹੁਣ ਵਧੀਆ
ਘੈਂਟ ਆ ਘੈਂਟ। ਪਹਿਲਾਂ ਤਾਂ ਬਾਈ ਬੁਰਾ ਹਾਲ ਇਹਦਾ ਜਾਂ ਦੂਆ ਵਰਮਾ ਦਾ। ਅੱਜ ਦਾ ਕਿਹਾ ਵੀ ਫੁੱਦੂ ਕੰਮ ਹੈ ਤਾਂ।
ਉਹ ਜੇ ਮਤਲਬ ਕਿੱਲੇ 'ਚ ਆਪਾਂ ਕਰਦੇ ਆ, ਕਿੰਨੇ ਦਿਨ ਲੱਗ ਜਾਂਦੇ ਆ ਬੰਦੇ, ਜੇ ਬੰਦੇ ਆਪਾਂ ਲਾਈਏ?
ਯਾਰ ਐ ਤਾਂ ਹੁਣ ਜਿਹੜੇ ਕੱਢਣੇ ਵਾਲੇ ਆ ਟੋਏ ਆ, ਮੇਰੇ ਇੱਕ ਦਿਨ ਚ ਕੱਢ ਗਏ ਤੇ ਵੀ।
ਆਪਾਂ ਨੇ ਬਦਲ ਤਾਂ ਲਿਆ, ਕੱਪੜੇ ਫਸਦੇ ਇਹ ਚ। ਆ ਕਲੱਚ ਬਦਲ ਲਿਆ ਬਾਈ ਅਸੀਂ।
ਕਿੱਥੇ ਕਿਆ ਫਾਇਦਾ ਏ?
ਆ ਇਹ ਚ ਫਸੀ ਜਾਂਦੇ ਕੱਪੜੇ, ਸ਼ਰਟ
ਨਹੀਂ, ਤੂੰ ਜ਼ਿਆਦਾ ਥੱਲੇ, ਤੇਰੀ ਸ਼ਰਟ ਉਹ ਆ ਨਾ ਬਟਨ ਵਾਲੀ ਆ।
ਇਹਨੂੰ ਜਾਂ ਐ ਕਰ ਲਾ, ਆ ਚੀਜ਼ ਵਿੱਚ ਦੇ ਲਾ, ਆ ਵੜਦੀ ਨਾ।
ਉਹ ਨਹੀਂ, ਇਹਦੀ ਬਟਨ ਹੈ, ਬਟਨ ਵਾਲੀ ਆ
ਹਾਂ, ਬਟਨ ਵਾਲੀ ਕਰਕੇ ਨਾ।
ਆਈ ਆ ਨਾ, ਵਿੱਚ ਫਸ ਜਾਂਦੇ।
ਟੀ ਸ਼ਰਟ। ਆਹ ਵੀ ਬਈ ਚੇਂਜ ਕਰਿਆ ਬਾਈ ਇਹਦਾ ਜਗਾੜ ਜਾ।
ਪਹਿਲਾਂ ਆ ਕਲੱਚ ਇੱਧਰ ਦਾ ਬਾਈ, ਤੇ ਆ ਸਲਾਂਸਰ ਕਰਕੇ ਕੱਪੜੇ ਫੂਕਦਾ ਤਾ ਇੱਧਰ।
ਆਹ ਸਲਾਂਸਰ ਦਾ। ਹਾਂ, ਇਹ ਧੂਆਂ ਪੈਂਦਾ ਤਾ ਇੱਕ ਪਹਿਲਾਂ ਉੱਪਰ ਦੇ ਸੂਰਜ ਗਰਮ ਤਾਂ।
ਅੱਜ ਤਾਂ ਜ਼ਿਆਦਾ ਗਰਮੀ ਆ।
ਬਾਕੀ ਹੁਣ ਇਹਦਾ ਤੇਲ ਵੀ ਬਦਲਿਆ ਮਗਲੈਲ ਤੇ।
ਮਗਲੈਲ ਵੀ ਕਹਿੰਦੇ ਬਦਲਣਾ ਚਾਹੀਦਾ 300-400 ਤੋਂ
ਹਾਂ, ਤੇ ਕਿੱਲਾ ਉਹੀ ਹਾਂ 3 ਲੀਟਰ ਪਿਆ ਨਾ 300 ਹੈ,
ਕਿੰਨਾ ਥੋੜਾ ਹੀ ਪਿਆ ਨਾ, 300 ਹੈ।
300 ਆਇਆ, 3 ਲੀਟਰ ਸਵਿਫਟ ਚ ਪੈਂਦਾ ਭਾਵੇਂ।
ਮੈਂ 3 ਲੀਟਰ ਗਿਆ ਹੋ ਗਿਆ। ਸਵਿਫਟ ਇੰਨੀ ਪਾ ਦਿੱਤਾ, ਅੱਧਾ ਲੀਟਰ ਲਿਆਇਆ ਤਾਂ ਪਿਆ ਏ, ਜਾਣ ਬਾਅਦ ਚੋਂ ਫੇਰ ਬਦਲ ਦੂੰਗੇ।
ਹਾਂ, ਚੱਲ ਪਾਈ ਜਾਣਾ, ਕਦੀ ਬਦਲ ਜਾਣਾ, ਵਧੀਆ ਰਹਿੰਦਾ ਇਹਦੇ ਨਾਲ, ਤੇਲ ਨਾਲ। ਚੱਲ ਬੰਦਾ ਕਿਆ ਏ।
ਨਾਲ ਦਬਦੀ ਨਹੀਂ,
ਹਾਂ,
ਫਰਕ ਪੈਂਦਾ ਇੰਜਣ।
ਫਰਕ ਪੈਂਦਾ। ਉਹ ਜਦ ਉਹ ਲਾਸਟ ਵਾਲੇ ਟੋਏ ਕੱਢੇ ਪੈ ਗਿਆ ਦਬਾ, ਦਬਣ ਲੱਗ ਗਿਆ
ਹਾਂ, ਉਹ ਫਰਕ। ਇੱਕ ਟਾਈਟ ਬਹੁਤ ਹੋ ਗਿਆ ਯਾਰ
ਤੇਲ ਨਿਕਲਿਆ ਤਾਂ ਕਾਲਾ ਹੀ ਤਾਂ।
ਹੈ
ਖੇਤ, ਟਾਈਟ ਹੋ ਗਿਆ ਨਾ ਥੱਲੇ ਤੇ।
ਥੱਲੇ ਤੇ ਕੈੜਾ ਬਹੁਤ।
ਬਹੁਤ ਕੈੜਾ ਏ। ਚੱਲ ਮਾਰ ਟੋਏ ਹੁਣ, ਆ ਰਹਿ ਗਏ 4-5 ਕਿੱਲੇ ਨੂੰ। ਖਿੱਚ ਹੋ ਗਿਆ ਕੰਮ, ਆਹੀ ਆ ਬਸ। ਇੱਕ ਆਹ ਸਾਈਡ ਕੱਢ ਹੋਣੇ, ਉਹ ਸਾਈਡ ਬਈ ਰਹਿੰਦੇ ਆ। ਤੇ ਗਲਾਵਸ ਆਪਾਂ ਨੇ ਵੀ ਲਿਆਂਦੇ ਤੇ ਅੱਜ।
ਜਦ ਵੜਦੇ ਨਾ ਉਹੀ ਡਰ ਲੱਗ, ਕਿਉਂਕਿ ਪਹਿਲੀ ਵਾਰ ਕਰਿਆ, ਉਹੀ ਡਰ ਜਾ ਰਹਿੰਦਾ।
ਉਹ ਨਹੀਂ ਨਹੀਂ, ਜ਼ੋਰ ਜਿਹਾ ਪੈਂਦਾ ਆਪਾਂ ਨੂੰ, ਡਰ ਜਾ ਏ, ਕੁਝ ਨਹੀਂ ਹੈ ਤਾਂ ਕੰਮ।
ਹਾਂ,
ਉਹਦੇ ਖੇਤ ਬਹੁਤ ਟਾਈਟ ਆ, ਥੱਲੇ ਨੂੰ ਦੱਬਣਾ ਹੀ ਪੈਂਦਾ ਹੁਣ ਤਾਂ।
ਹੈ ਕੁਛ ਨਹੀਂ।
ਉਹ ਦੇਖ
ਚੱਲ ਐ ਆ, ਜਿੱਥੇ ਮਰਜ਼ੀ ਟੋਆ ਕੱਢ ਦੋ ਇਹਦੇ ਨਾਲ ਹਨਾ, ਨਹੀਂ ਵਰਮੇ ਨਾਲ ਕਦੇ ਉੱਧਰ ਕਦੇ ਉੱਧਰ ਕਰਨਾ ਪੈਂਦਾ।
ਜਿੱਥੇ ਮਰਜੀ। ਉਹ ਮੈਂ ਉਹੀ ਲੱਗ ਗਿਆ ਹਾਂ ਟੋਏ ਜਿਹਾ, ਅਗਲੀ ਇੱਕ ਲਾਈਨ ਕਰਨਾ ਆ, ਪਤਾ ਹੀ ਨਹੀਂ ਲੱਗਿਆ ਮੈਂ ਇਕੱਲੇ ਨੇ ਕੱਢ ਹੋ ਗਏ। ਉਹ ਤਾਂ ਬੰਦੇ ਦਾ ਦਿਮਾਗ ਭਰਾ ਵੀ ਐ ਹੋਈ ਜਾ, ਹਾਏ ਔਖਾ ਕੰਮ ਆਏ। ਉਹ ਨੇੜੇ ਰੱਖ। ਤੇ ਬਾਕੀ ਇੱਧਰ ਲਾਈਨਾਂ ਅਸੀਂ ਕੱਢਦੇ ਹੁੰਦੀਆਂ ਪਹਿਲਾਂ, ਬਾਕੀ ਹੁਣ ਆਹ ਸਾਈਡ ਲੱਗੇ ਪਏ ਕੱਢਣ। ਉਹ ਦੇਖੋ ਮਿੱਟੀ ਕਿੱਕਣਾ। ਤੇ ਇੱਕ ਆਹ ਲਾਈਨ ਰਹਿ ਗਈ, ਇਹਦੇ ਬਾਅਦ ਆਹ ਸਾਈਡ ਕੱਢਣੀ ਆ ਤੇ ਉਹ ਪਾਲੀ ਸਾਈਡ ਪਹੀ ਦੇ। ਬਾਕੀ ਪੰਜ ਲਾਈਨਾਂ ਆ ਰਹਿਣੀਆਂ। ਮੰਗੇ ਚੱਲ ਉਧਰ ਰੱਸੀ ਖੋਲ ਲਾ। ਲਓ ਜੀ, ਹੀਰੇ ਨੂੰ ਘੁਮਾਉਣ ਆਏ ਤੇ ਬਾਕੀ ਇੱਧਰ ਮੱਕੀ ਦੇਖੋ ਤੁਸੀਂ, ਸੁਹਾਗਾ ਮਾਰੇ ਤੇ ਐ ਚੌਂਕ ਗਈ, ਕੱਲਾ ਕੱਲਾ ਦਾਣਾ ਨਿਕਲਿਆ ਆ। ਬਾਕੀ ਹੀਰਾ ਕੰਨ ਦਾ ਤੰਗ ਤੇ ਇਹਨੂੰ ਅੱਜ ਗੇੜਾ ਦਵਾਉਣ ਆਏ ਆ ਫਿਰ। ਹੁਣ ਉਦਣ ਦਾ ਖੜਾ ਹੀ ਆ ਜੇ। ਚੱਲ ਪੁੱਤ ਚੱਲ। ਬਾਕੀ ਤੁਸੀਂ ਆਹ ਸੁਭਾਅ ਚੈੱਕ ਕਰਿਓ, ਦੇਖਿਓ ਹੁਣ ਸ਼ਾਂਤੀ ਚਾਰੇ ਪਾਸੇ। ਉਧਰ ਟਰੈਕਟਰ ਸਟਾਰਟ ਹੋ ਗਿਆ ਜੱਗੇ ਵਾਲਾ, ਇਹ ਪੌੜਾਂ ਦੀ ਆਵਾਜ਼ ਉੱਧਰ ਉੱਧਰ ਪਾਠ ਹੁੰਦਾ ਤੇ ਬਹੁਤ ਸੋਹਣਾ ਲੱਗਦਾ ਬਈ ਆਹ ਟਾਈਮ, ਜਾਂ ਸਵੇਰੇ ਤੜਕੇ ਨੂੰ ਜਾਂ ਆਹ ਟਾਈਮ ਬੜਾ ਸਕੂਨ ਜਿਹਾ ਮਿਲਦਾ ਇਹਦੇ 'ਤੇ ਘੁੰਮ ਕੇ ਆਪਣਾ।
ਪਰ ਗੈਂ ਵੀ ਅੜ ਕੇ ਖੜ ਗਈ। ਇੱਧਰ Heera🐎 ਉਹ ਵੀ ਪੈਣ ਨੂੰ ਕਰਦੀ ਟੱਕਰ ਮਾਰਨੇ ਨੂੰ। ਇੱਧਰ ਇਹ ਵੀ ਚੁੱਪ ਰੜਿਆ ਪਿਆ, ਤੁਰ ਪਈ ਨਹੀਂ, ਡਰ ਗਈ। ਚੱਲ ਨਾ ਵੀ ਨਾ, ਕੌਂਡੀਆਂ ਸਿੰਗ ਫਸਣਗੇ ਮੈਨੂੰ ਲੱਗਦੀ। ਚੱਲ ਪੁੱਤ, ਚੱਲ ਅੱਗੇ ਵਧ, ਡਰ ਗਿਆ। ਜਾ ਤੂੰ ਵੀ ਡਰਪੋਕ ਏ ਰਿਹਾ ਯਾਰ। ਚੱਲ ਚੱਲ, ਉਹ ਕੁਛ ਨਹੀਂ ਕਹਿੰਦੀ, ਚੱਲ ਗਏ ਹੀ ਆ। ਉਹ ਵੀ ਅੜ ਕੇ ਖੜ ਗਈ ਇੱਧਰ। ਰਸਤਾ ਡੱਕ ਕੇ ਖੜ ਗਈ। ਤੂੰ ਕਿਆ ਆਲੇ ਦੁਆਲੇ ਦੇਖਦਾ ਹੁਣ, ਚੱਲ। ਹਾਂ, ਹਾਕੇ ਮਾਰ ਲਾ, ਮਾਰੀ ਹਾਕੇ ਹੀਰੇ। ਹੋ। ਬਾਕੀ ਬਈ ਬੂਟੇ ਲਾਤੇ ਤੇ ਆਪਾਂ ਨੇ, ਤੇ ਬੂਟੇ ਲਾ ਕੇ ਹੁਣ ਨਾ, ਸੌਰੀ, ਟੋਏ ਮਾਰਤੇ ਤੇ ਬੂਟੇ ਹੁਣ ਕੱਲ੍ਹ ਨੂੰ ਦੇਖਦੇ, ਕੱਲ੍ਹ ਨੂੰ ਵਿਆਹ ਜਾਣਾ ਤੇ ਰਾਤ ਨੂੰ ਇੱਕ ਦਵਾਈ ਪਾਉਣੀ ਆ। ਬਾਊ ਬੁਲਾਇਆ ਵਾ ਤਾਂ ਅੱਜ, ਉਹਨੂੰ ਦਿਖਾਏ ਆ ਬੂਟੇ ਜਿਹਤੇ ਲੱਤੇ ਤੇ ਆਪਾਂ ਨੇ, ਤੇ ਦੂਏ ਬੂਟਿਆਂ ਜੋਗੀ ਵੀ ਖੁਰਾਕ ਮੰਗਾਈ ਆ ਉਹਤੇ, ਤੇ ਉਹ ਵੀ ਤੁਹਾਨੂੰ ਦਿਖਾਉਂਗੇ ਪਾਉਣ ਲੱਗੇ। ਤੇ ਬਾਕੀ ਹੁਣ ਬੂਟੇ ਕੱਲ੍ਹ ਨੂੰ ਵਿਆਹ ਜਾਣਾ, ਪਰਸੋਂ ਨੂੰ ਪਾਉਂਗੇ ਰਾਤ ਨੂੰ। ਅੱਜ ਦਵਾਈ ਇੱਕ ਦਿਨ ਉਹ ਕਹਿੰਦਾ ਦਵਾਈ ਪਾ ਦਿਓ ਜਿਹੜੇ ਬੂਟੇ ਲਾਉਣੇ ਆ, ਵੀ ਪੱਤਾ ਚੱਲ ਜੂਗਾ ਫਿਰ ਉਹਦੇ ਨਾਲ, ਵੀ ਜਿਹੜਾ ਬੂਟਾ ਹੋਇਆ ਵਾ ਤਾਂ ਕਰਕੇ। ਬਾਕੀ ਬਈ ਅੱਜ ਦਾ ਵਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।